ਦੇ ਉਰੇ ਬੈਠੇ ਨੇ। ਇਹ ਖੁਸ਼ੀ ਦੀ ਗੱਲ ਹੈ ਕਿਉਂਕਿ ਹਾਲਾਂਕਿ ਜਿਹੜੇ ਰਾਜਨੀਤਿਕ ਪਾਰਟੀਆਂ, ਬੜਾ ਤੁਹਾਨੂੰ ਪਤਾ ਹੈ ਚੋਣਾਂ 'ਚ ਬਿਜ਼ੀ ਹੁੰਦਾ ਬੰਦਾ, ਰਾਜਨੀਤੀ ਕਰਨੀ ਬਹੁਤ ਔਖੀ ਹੈ। ਸਾਡੇ ਵਰਗੇ ਮਾੜੀ ਮੋਟੀ ਚੋਣ ਲੜਦੇ ਨੇ, ਭੂਤਨੀ ਭੁੱਲ ਜਾਂਦੀ ਹੈ। ਇਹ ਵਿਚਾਰੇ 24 ਘੰਟੇ, 12 ਮਹੀਨੇ, 30 ਦਿਨ ਆਪਣੇ ਚੋਣਾਂ 'ਚ ਰਹਿੰਦੇ ਨੇ। ਬੜਾ ਤਰਸਯੋਗ ਹਾਲਤ ਹੈ। ਤੇ ਸਾਡੇ 'ਚ ਸੀਪੀਆਈ ਦੇ ਸੂਬਾ ਸਕੱਤਰ ਬੰਤ ਸਿੰਘ ਜੀ ਬਰਾੜ ਪਹੁੰਚੇ ਨੇ। ਬਰਾੜ ਸਾਹਿਬ, ਇੰਦਰਜੀਤ ਪੱਤਰਕਾਰ ਜੀ, ਆਓ ਜੀ ਬਰਾੜ ਸਾਹਿਬ, ਆਪਣੀ ਕੁਰਸੀ ਸਾਂਭੋ। ਮੈਨੂੰ ਲੱਗਦਾ ਹੈ ਤੁਸੀਂ ਜੀ ਮਾੜੇ ਨੂੰ ਤਾਂ ਮਾੜਾ ਕਹਿਣਾ, ਕੋਈ ਚੰਗੇ ਨੂੰ ਚੰਗਾ ਵੀ ਕਹਿ ਦਿਓ। ਮੈਂ ਚੰਗਿਆਂ ਨੂੰ ਹਰ ਸਮੇਂ ਚੰਗਾ ਕਹਿਣਾ। ਸਾਡੇ 'ਚ ਅਮਰਿੰਦਰ ਗਿੱਲ, ਵੀਰ ਸਿੰਘ, ਸਤਿੰਦਰ ਸਰਤਾਜ, ਵਾਰਿਸ ਬ੍ਰਦਰ, ਸਲੀਮ, ਬਲਵੀਰ ਸੂਫੀ, ਇਹੋ ਜਿਹੇ ਅਨੇਕਾਂ ਹੀ ਸਿੰਗਰ ਨੇ ਜਿਹੜੇ ਲੋਕਾਂ ਦੀ ਗੱਲ ਕਰਦੇ ਨੇ, ਜਜ਼ਬੇ ਨਾਲ ਗੱਲ ਕਰਦੇ ਨੇ, ਕਦੇ ਕਦੇ ਮਾੜੀ ਗਾਇਕੀ ਵੱਲ ਝਾਕੇ ਹੀ ਨਹੀਂ ਹੈ, ਮਤਲਬ ਜਿਹਨਾਂ ਨੂੰ ਦਰਦ ਹੈ, ਜਿਹੜੇ ਲੋਕਾਈ ਦੀ ਦਰਦ ਬਿਆਨ ਨੇ। ਉਹ ਸਾਡੇ ਇਪਟਾ ਦੇ ਵੀ ਕੁਝ ਗਾਇਕ ਆਉਣਗੇ ਅੱਜ, ਉਹ ਜਿਹੜੀ ਮਤਲਬ ਸਾਡੇ ਸਾਧਨਹੀਣ ਲੋਕਾਂ ਕੋਲ ਅਸੀਂ ਕੀ ਕੀ ਗੱਲ ਕਰ ਸਕਦੇ ਹਾਂ, ਕੀ ਪੇਸ਼ ਕਰ ਸਕਦੇ ਹਾਂ। ਨਾਟਕ, ਸੁਰਿੰਦਰ ਕੌਰ ਦੀ ਲਾਈਫ ਤੇ ਨਾਟਕ ਕਰਾਂਗੇ। ਇਹ ਇੱਕ ਪਾਤਰੀ ਨਾਟਕ ਹੈ ਤੇ ਉਹ ਹੋਏਗਾ। ਕੋਈ ਇਪਟਾ ਨਾਲ ਜੁੜੇ ਹੋਏ ਸੀ ਸਾਡੇ ਆਪਣੇ ਸੁਰਿੰਦਰ ਕੌਰ, ਮੁੱਢਲੇ ਕਾਰਕੁਨ ਰਹੇ ਤੇਰਾ ਸਿੰਘ ਚੰਨ, ਅਮਰ ਗੁਰਦਾਸਪੁਰੀ, ਜਗਦੀਪ ਫਰਿਆਦੀ, ਸੁਰਿੰਦਰ ਕੌਰ ਇਕੱਠਿਆਂ ਨੇ ਇੱਕ ਸੱਭਿਆਚਾਰਕ ਇਨਕਲਾਬ ਪੰਜਾਬ 'ਚ ਲੈ ਕੇ ਆਂਦਾ ਹੈ। ਤੇ ਗਾਇਕੀ ਹੋਏਗੀ ਸਾਡੇ, ਜਿਹੜੇ ਦੋ ਚਾਰ ਸਿੰਗਰ ਹੋਣਗੇ, ਉਹ ਇੱਕ ਮਤਲਬ ਇਸ ਨਮੂਨਾ ਪੇਸ਼ ਕਰਾਂਗੇ। ਤੇ ਮੈਂ ਤੁਹਾਡੇ ਦਰਮਿਆਨ ਬਹੁਤੀ ਨਾ ਕੱਢਦਾ ਹੋਇਆ, ਸਭ ਤੋਂ ਪਹਿਲਾਂ ਬੇਨਤੀ ਕਰੂੰਗਾ ਰਜਿੰਦਰਪਾਲ ਬਰਾੜ ਜੀ, ਉਹ ਆਪਣੀ ਗੱਲ ਕਰਨਗੇ ਤੇ ਤੁਹਾਨੂੰ ਇੱਕ ਆਪਣੇ ਰਾਜਨੀਤਿਕ ਆਗੂ ਜਿਹਨਾਂ ਨੂੰ ਰਾਹ ਦਿਖਾਉਣ ਦੀ ਲੋੜ ਸੀ, ਉਹ ਤਾਂ ਹਾਲੇ ਆਏ, ਆ ਗਏ। ਬੇਦੀ ਸਾਹਿਬ, ਕਿਉਂਕਿ ਆਪ ਤਾਂ ਬੜੇ ਸਿਆਣੇ ਨੇ, ਪਰ ਪਾਰਟੀ ਤੁਹਾਨੂੰ ਪਤਾ ਹੀ ਹੈ, ਸਾਰੀਆਂ ਪਾਰਟੀਆਂ ਕਿਹੋ ਜਿਹੀਆਂ, ਉਹ ਪਤਾ ਹੀ ਆ ਆਪਾਂ ਨੂੰ। ਜਿਹੜੇ ਹੁਣ ਤੱਕ ਕੁਰਸੀਆਂ ਖਾਲੀ ਨੇ, ਉਹ ਤਾਂ ਹੀ ਖਾਲੀ ਨੇ। ਮੈਂ ਬਰਾੜ ਸਾਹਿਬ ਨੂੰ ਬੇਨਤੀ ਕਰੂੰਗਾ ਤੇ ਸਾਨੂੰ ਵੀ ਰਾਹ ਦਿਖਾਉਣ ਤੇ ਰਾਜਨੀਤਿਕ ਪਾਰਟੀਆਂ ਨੂੰ ਵੀ ਦੱਸਣ ਵੀ ਸੱਭਿਆਚਾਰ ਦਾ ਮਸਲਾ ਕੀ ਹੈ, ਕੀ ਕਰਨਾ ਹੈ।